ਸੋ ਪੰਡਿਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ। ਹੁਣ ਪੰਡਿਤ ਨੂੰ ਸਮਝਾਉਣ ਲੱਗੇ ਆ ਤੇ ਕੰਨ ਮੇਰੇ ਖਿੱਚਣੇ ਮਹਾਰਾਜ ਨੇ। ਪੰਡਿਤ ਜੋ ਆਮ ਜਨਤਾ ਦਾ ਸ਼ੋਸ਼ਣ ਕਰਦਾ ਸੀ, ਉਸ ਨੂੰ ਕਿਹਾ ਸੀ ਕਿ ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੈ ਤੇਰਾ ਜਨਮ ਗਿਆ। ਪਰ ਜੇ ਵੇਖੀਏ ਅੱਜ ਉਹੀ ਕੰਮ ਆਪਾਂ ਕਰ ਰਹੇ ਹਾਂ। ਔਰ ਜਿਵੇਂ ਪੰਡਿਤ ਜਜਮਾਨ ਨੂੰ ਕਥਾ ਕਹਾਣੀਆਂ 'ਚ ਉਲਝਾ ਕੇ ਬਸ ਦਾਨ ਦਕਸ਼ਨਾ ਲੈਣ ਦੀ ਤਾਕ ਵਿੱਚ ਰਹਿੰਦਾ ਹੈ, ਉਵੇਂ ਦੀ ਪਿਰਤ ਵਿੱਚੋਂ ਆਪਾਂ ਹਟ ਗਏ ਕਿ ਹੋਰ ਜ਼ਿਆਦਾ ਉਲਝ ਗਏ। ਕੀਰਤਨੀਆਂ ਨੂੰ ਕਿਹਾ ਸੀ ਕਿ ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸੁਆਓ। ਪਰ ਇਹ ਸਭ ਕੁਝ ਬਹੁਤ ਘੱਟ ਵੇਖਣ ਨੂੰ ਮਿਲਦਾ। ਹੋਰ ਵੇਖੀਏ, ਪੰਡਿਤ ਨੇ ਸਭ ਸ਼ਾਸਤਰ ਸੰਸਕ੍ਰਿਤ 'ਚ ਲਿਖੇ ਤਾਂ ਕਿ ਆਮ ਲੋਕ ਇਹਨਾਂ ਨੂੰ ਸਮਝ ਨਾ ਸਕਣ ਤੇ ਸਾਰੀਆਂ ਧਾਰਮਿਕ ਕਿਰਿਆਵਾਂ ਵਾਸਤੇ ਉਹ ਪੰਡਿਤ ਦੇ ਮੁਥਾਜ ਰਹਿਣ। ਜਿੱਥੇ ਫਿਰ ਗੁਰੂ ਸਾਹਿਬ ਨੇ ਗੁਰਬਾਣੀ ਆਮ ਲੋਕਾਂ ਦੀ ਬੋਲੀ ਪੰਜਾਬੀ 'ਚ ਲਿਖੀ, ਪਰ ਅਸੀਂ ਇਸ ਨਾਲ ਸਾਂਝ ਹੀ ਨਹੀਂ ਪਾਈ। ਪੂਜਾ ਇਤਿਆਤ ਵਿੱਚ ਹੀ ਲੱਗ ਗਏ, ਲੱਖਾਂ ਰੁਪਈਆਂ ਦੇ ਰੁਮਾਲੇ ਪਾਉਣ, ਕੀਤੇ ਕਰਾਏ ਅਖੰਡ ਪਾਠ, ਗੁਰਦੁਆਰਿਆਂ ਵਿੱਚ ਸੋਨੇ ਦੇ ਗੁੰਬਦ ਤੇ ਹੋਰ ਹੋਰ ਸੰਗਮਰਮਰ ਲਗਾਉਣ ਵਿੱਚ ਅਸੀਂ ਉਹਨਾਂ ਦੇ ਅਸਲ ਸੁਨੇਹੇ ਅਲੋਪ ਹੀ ਕਰ ਦਿੱਤੇ। ਪਹਿਲੋਂ ਗੁਰਦੁਆਰੇ ਕੱਚੇ ਹੁੰਦੇ ਸੀ ਪਰ ਸਿੱਖ ਪੱਕੇ ਸੀ। ਅੱਜ ਇਸ ਦੇ ਉਲਟ ਹੋ ਗਿਆ। ਗੁਰਬਾਣੀ ਰਾਹੀਂ ਗੁਰੂ ਨਾਲ ਗੱਲਾਂ ਹੀ ਨਹੀਂ ਕੀਤੀਆਂ ਤੇ ਗੁਰਬਾਣੀ ਤੋਂ ਦੂਰ ਦੂਰ ਹੁੰਦੇ ਗਏ। ਪੰਜਾਬੀ ਨੂੰ ਹੀ ਸੰਸਕ੍ਰਿਤ ਬਣਾ ਕੇ ਰੱਖਤਾ। ਬ੍ਰਾਹਮਣੀ ਸੋਚ ਵਾਂਗ ਇਹ ਕੋਈ ਮੰਤਰ ਸਿੱਧੀ ਨਹੀਂ ਕਿ ਇੰਨੀ ਵਾਰ ਕੋਈ ਸ਼ਬਦ ਪੜਾਂਗੇ ਤੇ ਉਸ ਦਾ ਇਹ ਮਹਾਤਮ ਹੈ ਤੇ ਇਹ ਪ੍ਰਾਪਤੀ ਹੈ। ਇੰਨੇ ਵਾਰ ਸੁਖਮਨੀ ਸਾਹਿਬ ਦਾ ਪਾਠ ਕਰੀਏ ਤੇ ਰੱਬ ਸਾਡੀ ਫਲਾਣੀ ਫਲਾਣੀ ਮੰਗ ਪੂਰੀ ਕਰ ਦੇਗਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮੰਗ ਪੂਰੀ ਹੋ ਵੀ ਜਾਂਦੀ ਹੈ, ਪਰ ਬਾਣੀ ਰਚਣ ਦਾ ਮਨੋਰਥ ਇਸ ਤੋਂ ਬਹੁਤ ਵੱਡਾ ਸੀ, ਬਹੁਤ ਜ਼ਿਆਦਾ ਸੀ। ਬਾਣੀ ਜਿਸ ਦੇਸ਼ ਵਿੱਚੋਂ ਆਈ ਹੈ, ਜਗਿਆਸੂ ਨੂੰ ਉਂਗਲ ਲਾ ਕੇ ਪ੍ਰੀਤਮ ਦੇ ਦੇਸ਼ ਲੈ ਜਾਂਦੀ ਸੀ।
ਹੁਣ ਵੀ ਲੈ ਕੇ ਜਾਂਦੀ ਹੈ। ਅੱਜ ਵੀ ਉਹ ਗੱਲ ਹੈ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਸੀ। ਜਿਹੜਾ ਆਲੂ ਗਾਜਰਾਂ ਮਤਲਬ ਦੁਨਿਆਵੀ ਮੰਗਾਂ ਤੀਕਰ ਹੀ ਸੀਮਤ ਹੈ, ਉਹ ਵਿਚਾਰਾ ਇਹੋ ਸਮਝੀ ਜਾਂਦਾ ਕਿ ਜੇ ਮੈਂ ਹੀਰੇ ਮੋਤੀਆਂ ਦੇ ਪਿੱਛੇ ਗਿਆ ਤਾਂ ਕਿਤੇ ਮੈਨੂੰ ਇਹ ਦੁਨਿਆਵੀ ਚੀਜ਼ਾਂ ਜਿਹੜੀਆਂ ਕੰਕੜ ਪੱਥਰ ਹੱਥ 'ਚ ਫੜੇ ਨੇ, ਇਹ ਵੀ ਨਾ ਛੁੱਟ ਜਾਣ, ਕਿਤੇ ਇਹ ਵੀ ਨਾ ਮਿਲਣ। ਪਰ ਗੁਰੂ ਤੈਨੂੰ ਖਜ਼ਾਨੇ ਦੀ ਚਾਬੀ ਸੌਂਪਣ ਨੂੰ ਤਿਆਰ ਆ। ਉਹ ਤੈਨੂੰ ਲੋਹੇ ਤੋਂ ਸੋਨਾ ਨਹੀਂ, ਲੋਹੇ ਤੋਂ ਸਿੱਧਾ ਪਾਰਸ ਬਣਾ ਦਿੰਦਾ, ਜਿਸ ਦੇ ਨਾਲ ਲੱਗ ਕੇ ਹੋਰ ਲੋਹਾ ਵੀ ਸੋਨਾ ਬਣ ਜੇ, ਆਸ-ਪਾਸ ਦੇ ਹੋਰ ਲੋਕ ਵੀ ਫਾਇਦਾ ਉਠਾ ਸਕਣ। ਗੁਰਬਾਣੀ ਰਚਣ ਦਾ ਉਦੇਸ਼ ਜਗਿਆਸੂ ਨੂੰ ਐਸਾ ਰੱਬੀ ਗਿਆਨ ਦੇਣਾ ਹੈ ਜਿਸ ਨਾਲ ਉਸ ਅੰਦਰ ਗੁਰਬਾਣੀ ਦਾ ਤਤਵ ਗਿਆਨ ਪ੍ਰਕਾਸ਼ ਬਣ ਕੇ ਆਤਮਾ ਨੂੰ ਰੁਸ਼ਨਾ ਦੇਵੇ। ਗੁਰਬਾਣੀ ਅਨੁਸਾਰ ਵਿਦਵਾਨ ਜਾਂ ਪੰਡਿਤ ਕਹਿ ਲਓ, ਉਹ ਹੈ ਜੋ ਆਪਣੇ ਅੰਦਰ ਗਿਆਨ ਦੀ ਜੋਤ ਜਗਾਉਂਦਾ ਹੈ, ਨਾ ਕਿ ਇਹੋ ਜਿਹੀਆਂ ਖੇਡਾਂ ਖੇਡਦਾ ਹੈ ਜਿਸ ਨਾਲ ਕਿ ਗੁਰਬਾਣੀ ਇੱਕ ਧੰਦਾ ਬਣ ਕੇ, ਵਪਾਰ ਬਣ ਕੇ ਰਹਿ ਜਾਵੇ। ਆਪਣਾ ਜੀਵਨ ਪਾਕ ਪਵਿੱਤਰ ਰੱਖਦਾ, ਪੂਰੇ ਗੁਰੂ ਦੀ ਮਿਹਰ ਸਦਕਾ ਆਪਣੇ ਮਨ ਦੀ ਖੋਜ ਕਰਦਾ, ਪਿਆਰੇ ਨੂੰ ਪਾਉਣ ਵਾਸਤੇ ਆਪਣੇ ਅੰਦਰ ਦੇ ਸੂਖਸ਼ਮ ਜਗਤ ਵਿੱਚ ਉਤਰਦਾ, ਜਿੱਥੇ ਪ੍ਰੀਤਮ ਜਨਮਾਂ ਜਨਮਾਂ ਤੋਂ ਬਾਂਹ ਪਸਾਰ ਕੇ ਉਹਦਾ ਇੰਤਜ਼ਾਰ ਕਰ ਰਿਹਾ ਹੈ। ਸੋ ਪੰਡਿਤ ਜੋ ਮਨ ਪ੍ਰਬੋਧੈ, ਰਾਮ ਨਾਮ ਆਤਮ ਮੈਂ ਸੋਧੈ।